ਇਸ ਕਬਰਸਤਾਨ ਦੇ ਵਿੱਚੋਂ ਸਭ ਤੋਂ ਅਹਿਮ ਕਬਰ ਹੈ ਜਿਹਨੂੰ ਇਹ ਸੰਭਾਲ ਕੇ ਅੱਜ ਤੱਕ ਰੱਖਿਆ ਗਿਆ, ਉਹ ਹਨ ਸਾਡੇ ਨਵਾਬ ਸ਼ੇਰ ਮੁਹੰਮਦ ਖਾਨ ਸਾਹਿਬ।
ਹੂੰ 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 ਹਾਂ, ਜਿਨ੍ਹਾਂ ਨੇ ਹਾਂ ਦਾ ਨਾਰਾ ਮਾਰਿਆ।
ਹਾਂ, ਜਿਨ੍ਹਾਂ ਨੇ ਹਾਂ ਦਾ ਨਾਰਾ ਮਾਰਿਆ ਸੀਗਾ ਸਾਹਿਬਜ਼ਾਦਿਆਂ ਲਈ, ਤੇ ਹਮੇਸ਼ਾ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ ਰਹੂਗਾ।
ਹੂੰ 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 ਹੂੰ
ਇਹ ਇੱਕ ਰੱਬੀ ਬੰਦੇ ਸੀ। ਇਹਨਾਂ ਨੇ ਇੱਕ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਸੀਅਤ ਕੀਤੀ ਸੀ ਵੀ ਮੇਰੀ ਕਬਰ ਦੇ ਉੱਪਰ ਕੋਈ ਜ਼ਿਆਦਾ ਵੱਡਾ ਮਕਬਰਾ ਨਾ ਬਣਾਈ, ਵੀ ਧੁੱਪ ਛਾਂ ਮੇਰੀ ਕਬਰ ਦੇ ਉੱਪਰ ਆਉਂਦੀ ਰਹੇ।
ਹੂੰ ਹੂੰ
ਇੱਕ ਕਿਉਂਕਿ ਰੱਬੀ ਜਿਹੜੇ ਹੁੰਦੇ ਨੇ ਬੰਦੇ, ਰੱਬ ਪਰਮਾਤਮਾ ਰੱਬ ਨੂੰ ਮੰਨਣ ਵਾਲੇ, ਤੇ ਇਹਨਾਂ ਵਿੱਚ ਕੋਈ ਐਡੀ ਬੜੀ ਉਹ ਨਹੀਂ ਸੀ, ਇਸ ਕਰਕੇ ਇਹਨਾਂ ਦੀ ਕਬਰ ਦੇ ਉੱਪਰ ਕੋਈ ਜ਼ਿਆਦਾ ਮਕਬਰਾ ਵਗੈਰਾ ਤਾਮੀਰ ਨਹੀਂ ਕੀਤਾ ਗਿਆ।
ਹੂੰ
ਤੇ ਇਹ ਜਿਹੜਾ ਕਬਰਸਤਾਨ ਹੈ, ਇਹ ਸ਼ਾਹੀ ਕਬਰਸਤਾਨ ਹੈ, ਜਿਸ ਦੇ ਵਿੱਚ ਰਿਆਸਤ ਮਲੇਰਕੋਟਲਾ ਦੇ ਜਿੰਨੇ ਵੀ ਨਵਾਬ ਹੋਏ ਨੇ, ਉਹ ਸਾਰੇ ਨਵਾਬਾਂ ਦੀਆਂ ਕਬਰਾਂ ਇਸੇ ਕਬਰਸਤਾਨ ਦੇ ਵਿੱਚ ਨੇ।
ਹੂੰ ਹੂੰ ਹੂੰ
ਤੇ ਜਿਹੜੇ ਆਖਰੀ ਨਵਾਬ, ਨਵਾਬ ਇਫਤਖਾਰ ਅਲੀ ਖਾਂ, ਉਹਨਾਂ ਦੀ ਕਬਰ ਤੇ ਨਵਾਬ ਸ਼ੇਰ ਮੁਹੰਮਦ ਖਾਂ, ਜਿਨ੍ਹਾਂ ਵਿੱਚੋਂ ਮੁੱਖ ਹਨ, ਇਸੇ ਕਬਰਸਤਾਨ ਦੇ ਵਿੱਚ ਦਫਨ ਹਨ।
ਹੂੰ। ਇਹ ਕਿੰਨੀ ਕੁ ਪੁਰਾਣੀ ਇਮਾਰਤ ਹੈ?
ਤੇ ਆਓ, ਇਹ ਤਕਰੀਬਨ 300-400 ਸਾਲ ਪੁਰਾਣੀਆਂ ਕਬਰਾਂ ਨੇ ਇਹਦੇ ਵਿੱਚ।
ਅੱਛਾ।
ਤੇ ਆਓ ਮੈਂ ਤੁਹਾਨੂੰ ਇਹਦਾ ਅੱਗੇ ਜਾ ਕੇ ਸਾਰਾ ਦਰਸ਼ਨ ਕਰਾਉਣੇ ਆ। ਇਹ ਵੀ ਹਨ ਵੀ ਜੀ ਲਾਸਟ ਨਵਾਬ, ਨਵਾਬ ਇਫਤਖਾਰ ਅਲੀ ਖਾਨ, ਜਿਹੜੇ ਬਿਲਕੁਲ ਆਖਰੀ ਨਵਾਬ ਸੀਗੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਇਹਨਾਂ ਦੀ ਅੱਗੇ ਔਲਾਦ ਦੇ ਵਿੱਚੋਂ ਕੋਈ ਨਵਾਬ ਨਹੀਂ ਹੋਇਆ।
ਹੂੰ ਹੂੰ। ਅੱਛਾ।
ਹਾਂ, ਤੇ ਇਹ ਨਵਾਬ ਇਫਤਖਾਰ ਅਲੀ ਖਾਨ ਜਿਨ੍ਹਾਂ ਦਾ ਦੌਰ 1947 ਤੋਂ 1948 ਤੱਕ, ਉਸ ਤੋਂ ਬਾਅਦ ਫਿਰ ਖਤਮ ਹੋ ਚੁੱਕੀ ਸੀ ਨਵਾਬੀ।
ਅੱਛਾ, ਉਹ ਅੱਛਾ ਅੱਛਾ ਅੱਛਾ, ਹਾਂ, ਨਵਾਬੀ ਖਤਮ ਹੋ ਗਈ ਸੀ।
ਹਾਂ, ਉਸ ਤੋਂ ਬਾਅਦ ਫਿਰ ਨਵਾਬੀ ਖਤਮ ਹੋ ਗਈ ਸੀ, ਰਿਆਸਤਾਂ ਖਤਮ ਕਰ ਚੁੱਕੇ ਸੀ ਸਰਕਾਰ।
ਹੂੰ, ਆਖਰੀ ਸੀਗੇ।
ਉਸ ਆਖਰੀ ਨਵਾਬ ਸੀ।
ਹੂੰ।
ਇਹਨਾਂ ਦੀ ਜਿਹੜੀ ਡੈਥ ਹੋਈ ਹੈ, ਉਹ ਤਕਰੀਬਨ 1982 ਦੇ ਵਿੱਚ ਹੋਈ ਹੈ।
ਅੱਛਾ।
ਹਾਂ, ਇਹਨਾਂ ਦੀ ਜਿਹੜੀ ਹੁਣ ਪਿਛਲੇ ਕੁਝ ਮਹੀਨੇ ਪਹਿਲਾਂ ਬੇਗਮ ਸੀ, ਬੇਗਮ ਮੁਨੱਵਰ ਨਿਸ਼ਾ, ਇਹ ਉਹਨਾਂ ਦੀ ਕਬਰ ਸੀ।
ਹਾਂਜੀ ਹਾਂਜੀ। ਅੱਛਾ, ਇਹ ਕਬਰ ਉਹਨਾਂ ਦੀ।
ਹਾਂਜੀ,
ਹੂੰ
ਇਹ ਜਿਹੜੇ ਲਾਸਟ ਨਵਾਬ ਇਫਤਖਾਰ ਅਲੀ ਖਾਨ ਤੇ ਇਹ ਤੇ ਉਹਨਾਂ ਦੇ ਫਾਦਰ ਸਾਹਿਬ ਦੀ ਕਬਰ, ਇਹ ਉਹਨਾਂ ਦੇ ਫਾਦਰ ਸਾਹਿਬ ਦੀ ਕਬਰ ਹੈ,
ਹੂੰ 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 ਹੂੰ। ਅੱਛਾ ਅੱਛਾ।
ਨਵਾਬ ਅਹਿਮਦ ਅਲੀ ਖਾਨ, ਜਿਨ੍ਹਾਂ ਦਾ ਦੌਰ 1908 ਤੋਂ ਲੈ ਕੇ 1947 ਤੱਕ।
ਹਾਂ ਹਾਂ ਹਾਂ। ਅੱਛਾ। ਹੂੰ, ਉਹਨਾਂ ਦੇ ਮਤਲਬ ਪਿਤਾ ਜੀ ਸੀਗੇ?
ਹਾਂ, ਇਹਨਾਂ ਦੇ ਪਿਤਾ ਜੀ ਸਨ।
ਹਾਂ, ਠੀਕ ਹੈ, ਠੀਕ।
ਹਾਂ, ਇਹਨਾਂ ਦੇ ਪਿਤਾ ਜੀ ਸਨ। ਹਾਂ, ਤੇ ਅੱਗੇ ਨਵਾਬ ਅਹਿਮਦ ਅਲੀ ਖਾਨ ਦੇ ਫਾਦਰ ਸਾਹਿਬ ਦੀ ਇਹ ਕਬਰ ਹੈ ਜੀ।
ਅੱਛਾ।
ਹਾਂਜੀ,
ਅੱਛਾ, ਉਦੋਂ ਵੀ ਪੁਰਾਣੇ ਆ।
ਨਵਾਬ ਇਬਰਾਹਿਮ ਅਲੀ ਖਾਨ, ਜਿਨ੍ਹਾਂ ਦਾ 1871 ਤੋਂ ਲੈ ਕੇ 1908 ਤੱਕ, 1908 ਤੋਂ ਫਿਰ ਅੱਗੇ ਉਹ 1947 ਤੱਕ, ਇੱਕ ਸਾਲ ਦੇ ਉਹ ਲਾਸਟ ਨਵਾਬ।
ਅੱਛਾ, ਇਹ ਉਹ ਫਿਰ 47 ਤੋਂ ਇੱਕ ਸਾਲ ਹੀ। ਹੂੰ ਹੂੰ
ਤੇ ਨਾਲ ਇਹ ਇਹਨਾਂ ਦੀਆਂ ਬੇਗਮਾਂ ਦੇ ਸੀ, ਉਹ ਉਹਨਾਂ ਦੀ ਬੇਗਮ।
ਹੂੰ ਹੂੰ ਹੂੰ।
ਤਕਰੀਬਨ ਇਹ ਸੀਗਾ ਵੀ ਜਿੱਥੇ ਨਵਾਬ ਮਹਿਲਾਂ ਦੇ ਵਿੱਚ ਇੱਕ ਮੱਖੀ ਵੀ ਪਰ ਨਹੀਂ ਸੀ ਮਾਰਦੀ, ਅੱਜ ਸਫਾਈ ਦੇ ਇਹ ਹਾਲਾਤ ਨੇ ਵੀ ਉਰੇ ਕਬੂਤਰਾਂ ਦੀਆਂ ਬਿੱਠਾਂ ਤੇ ਕੁੱਤੇ ਵਗੈਰਾ ਆਮ ਤੁਹਾਨੂੰ ਦੇਖਣ ਨੂੰ ਮਿਲਣਗੇ।
ਹਾਂਜੀ ਹਾਂਜੀ। ਹੂੰ ਹੂੰ।
ਇਹ ਆਪਾਂ ਨੂੰ ਇਸ ਤੋਂ ਇਹ ਸਮਝਣਾ ਚਾਹੀਦਾ ਵੀ ਇਨਸਾਨ ਨੂੰ ਹਮੇਸ਼ਾ ਰੱਬ ਨੂੰ ਯਾਦ ਰੱਖਣਾ ਚਾਹੀਦਾ।
ਹਾਂ, ਸਹੀ ਗੱਲ ਹੈ।
ਵੀ ਇਨਸਾਨ ਨੂੰ ਇਸ ਜਹਾਨ ਤੋਂ ਜਾਣ ਤੋਂ ਬਾਅਦ ਵੀ ਉਹਨੂੰ ਪਬਲਿਕ ਯਾਦ ਕਰੇ, ਦੁਨੀਆ ਯਾਦ ਕਰਦੀ ਰਹੇ, ਕੁਛ ਐਸੇ ਕੰਮ ਕਰ ਜਾਣੇ ਚਾਹੀਦੇ ਨੇ।
ਹੂੰ ਹੂੰ।
ਹਾਂ, ਇਹ ਸਭ ਤੋਂ ਮੇਨ ਇਸ ਪੁਰਾਣੀ ਕਬਰਸਤਾਨ ਦੇ ਵਿੱਚ ਪੁਰਾਣੇ ਨਵਾਬ, ਨਵਾਬ ਸਿਕੰਦਰ ਅਲੀ ਖਾਨ, ਤੇ ਇਹਨਾਂ ਦਾ ਇਹ ਦੋ ਰਾਣੀਆਂ ਸੀਆਂ ਜੀ।
ਹਾਂ ਹਾਂ। ਅੱਛਾ,
ਹਾਂਜੀ, ਇਹ ਨਵਾਬ ਸਾਹਿਬ ਦੀ ਕਬਰ ਹੈ ਤੇ ਇੱਧਰ ਇਹ ਰਾਣੀਆਂ ਦੀ ਕਬਰ।
ਇਹ ਉਹਨਾਂ ਦੀ ਰਾਣੀ।
ਹਾਂਜੀ, ਦੇਖੋ ਉੱਪਰੋਂ ਬੜਾ ਤੁਹਾਨੂੰ ਪੁਰਾਣੀ ਸਾਰਾ ਕੁਛ ਨਜ਼ਰ ਆਊਗਾ।
ਕਿਆ ਬਾਤ।
ਬਹੁਤ ਅੱਛੀ ਇਮਾਰਤਾਂ ਨੇ ਵੀਰ ਜੀ, ਬਹੁਤ ਪੁਰਾਣੀਆਂ ਇਮਾਰਤਾਂ ਨੇ, ਲੇਕਿਨ ਇਹਨੂੰ ਦੇਖਭਾਲ ਦੀ ਜ਼ਰੂਰਤ ਹੈ।
ਹੂੰ। ਤੇ ਇਹ
ਹਾਂ, ਸਰਕਾਰ ਨੂੰ ਚਾਹੀਦਾ ਥੋੜ੍ਹਾ ਜਿਹਾ ਇਹਦੇ ਵੱਲ ਧਿਆਨ ਕਰੇ।
ਮਹਿਬੂਬ ਅਲੀ ਖਾਨ।
ਹਾਂ, ਇਹ ਇਹਨਾਂ ਦੇ ਅੱਗੇ ਸਾਹਿਬਜ਼ਾਦੇ ਹੋਣਗੇ ਜੀ।
ਅੱਛਾ।
ਹਾਂ ਮੈਮ, ਜਿਹੜੀਆਂ ਇਸ ਕਬਰਸਤਾਨ ਦੇ ਵਿੱਚੋਂ ਸਭ ਤੋਂ ਅਹਿਮ ਕਬਰ ਹੈ, ਜਿਹਨੂੰ ਇਹ ਸੰਭਾਲ ਕੇ ਅੱਜ ਤੱਕ ਰੱਖਿਆ ਗਿਆ, ਉਹ ਹਨ ਸਾਡੇ ਨਵਾਬ ਸ਼ੇਰ ਮੁਹੰਮਦ ਖਾਨ ਸਾਹਿਬ।
ਹੂੰ ਹੂੰ ਹੂੰ। ਹਾਂ, ਜਿਨ੍ਹਾਂ ਨੇ ਹਾਂ ਦਾ ਨਾਰਾ ਮਾਰਿਆ।
ਹਾਂ, ਜਿਨ੍ਹਾਂ ਨੇ ਹਾਂ ਦਾ ਨਾਅਰਾ ਮਾਰਿਆ ਸੀਗਾ ਸਾਹਿਬਜ਼ਾਦਿਆਂ ਲਈ, ਤੇ ਹਮੇਸ਼ਾ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ ਰਹੂਗਾ।
ਹੂੰ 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 ਹੂੰ। 1672 ਤੋਂ ਲੈ ਕੇ 1712 ਤੱਕ।
1672 ਤੋਂ ਲੈ ਕੇ 1712 ਤੱਕ ਇਹ ਇੱਕ ਰੱਬੀ ਬੰਦੇ ਸੀ। ਇਹਨਾਂ ਨੇ ਇੱਕ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਸੀਅਤ ਕੀਤੀ ਸੀ ਵੀ ਮੇਰੀ ਕਬਰ ਦੇ ਉੱਪਰ ਕੋਈ ਜ਼ਿਆਦਾ ਵੱਡਾ ਮਕਬਰਾ ਨਾ ਬਣਾਈ, ਵੀ ਧੁੱਪ ਛਾਂ ਮੇਰੀ ਕਬਰ ਦੇ ਉੱਪਰ ਆਉਂਦੀ ਰਹੇ।
ਹੂੰ ਹੂੰ
ਇੱਕ ਕਿਉਂਕਿ ਰੱਬੀ ਜਿਹੜੇ ਹੁੰਦੇ ਨੇ ਬੰਦੇ, ਰੱਬ ਪਰਮਾਤਮਾ ਰੱਬ ਨੂੰ ਮੰਨਣ ਵਾਲੇ, ਤੇ ਇਹਨਾਂ ਵਿੱਚ ਕੋਈ ਐਡੀ ਬੜੀ ਉਹ ਨਹੀਂ ਸੀ, ਇਸ ਕਰਕੇ ਇਹਨਾਂ ਦੀ ਕਬਰ ਦੇ ਉੱਪਰ ਕੋਈ ਜ਼ਿਆਦਾ ਮਕਬਰਾ ਵਗੈਰਾ ਤਾਮੀਰ ਨਹੀਂ ਕੀਤਾ ਗਿਆ।
ਹੂੰ।
ਇਹ ਸਾਰੀਆਂ ਸ਼ਾਹੀ ਖਾਨਦਾਨ ਦੀਆਂ, ਜਿਹੜੇ ਸ਼ਾਹੀ ਖਾਨਦਾਨ ਦੇ ਨਵਾਬ ਹੋਏ ਨੇ ਜਾਂ ਉਹਨਾਂ ਦੇ ਨਾਲ ਕੁਛ ਉਹਨਾਂ ਦੇ ਨੌਕਰ ਚਾਕਰ ਜਾਂ ਉਹ ਸਾਰੇ ਦਰਵੇਸ਼ ਜਿਹੜੇ ਸੀਗੇ, ਉਹਨਾਂ ਦੇ ਨਾਲ ਕੋਈ ਹਕੀਮ ਤੇ ਉਹਨਾਂ ਦੇ ਅੱਗੇ ਕੋਈ ਖਾਣਾ ਬਣਾਉਣ ਵਾਲੇ, ਸਾਰੇ ਉਹਨਾਂ ਦੇ ਖਾਨਦਾਨ ਦੇ ਵਿੱਚ ਜਿਹੜੇ ਲਿੰਕਡ ਬੰਦੇ ਸੀਗੇ, ਸਾਰੇ ਉਹਨਾਂ ਦੀਆਂ ਕਬਰਾਂ ਬਾਹਰ ਨੇ।
ਹੂੰ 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 ਹੂੰ
ਜਿਹੜੇ ਸੀਗੇ ਸ਼ਾਹੀ ਮਹਿਲ ਦੇ ਵਿੱਚ ਸੀਗੇ, ਸਾਰਿਆਂ ਦੀ
ਜਿਹੜੇ ਸ਼ਾਹੀ ਮਹਿਲ 'ਚ ਰਹਿੰਦੇ ਸੀ ਮਤਲਬ ਸਾਰੇ।
ਇਹ ਵੀ ਇਸ ਤਰ੍ਹਾਂ ਹੀ ਉਹ ਬਣਿਆ, ਮੈਂ ਨਾ ਉੱਥੇ ਦੇਖਿਆ ਬੀਬੀ ਕਾ ਮਕਬਰਾ ਜਿਹੜਾ ਰੰਗਾਬਾਦ ਨਾ, ਇਹ ਬਿਲਕੁਲ ਇਹੀ ਹੈ ਜਮਾਂ ਹੀ ਤਾਜ ਮਹਿਲ ਵਾਲਾ ਕੰਮ ਹੈ।
ਕਬਰ। ਇਹ ਵੀ ਹਾਂ, ਇਹ ਜੀ ਜੀ ਹਾਂ, ਬਿਲਕੁਲ ਉਹੀ ਚੀਜ਼ ਹੈ। ਹਾਂ, ਆਓ ਤੁਹਾਨੂੰ ਉਹਦਾ ਵੀ ਦਰਸ਼ਨ ਕਰਾਉਂਦੇ।
ਖੜੇ ਪਰ ਬਣਾਇਆ ਵਾ, ਕਿੰਨਾ ਸ਼ਾਨਦਾਰ।
ਹਾਂ, ਨਵਾਬ ਜ਼ੁਲਫਕਾਰ ਅਲੀ ਖਾਂ, ਪਿੰਕ ਪੱਥਰ ਹੈ ਜੀ ਇਹ, ਜੈਪੁਰ ਰਾਜਸਥਾਨ ਦਾ ਜੀ। ਤੇ ਇਹਨਾਂ ਦੀ ਤਮੰਨਾ ਸੀਗੀ ਵੀ ਮੇਰਾ ਜਿਹੜੀ ਕਬਰ ਹੋਵੇ, ਮੇਰਾ ਮਕਬਰਾ ਹੋਵੇ, ਉਹ ਤਾਜ ਮਹਿਲ ਦੀ ਤਰਜ਼ ਦੇ ਉੱਪਰ ਹੋਵੇ।
ਹੂੰ ਹੂੰ
ਮੈਂ ਉਹੀ ਕਹਿ ਰਿਹਾ ਨਾ, ਤਾਜ ਮਹਿਲ ਹੀ ਬਣਿਆ ਵਾ,
ਤਾਜ ਮਹਿਲ ਦੀ ਤਰਜ਼ ਦੇ ਉੱਪਰ ਬਿਲਕੁਲ ਉਸੇ ਤਰ੍ਹਾਂ ਹੀ ਬਣਿਆ ਹੋਇਆ ਸੀਗਾ। ਚਾਰੋਂ ਪਾਸੇ ਚਾਰ ਮੀਨਾਰ ਸੀਗੇ ਤੇ ਇਹ ਕਬਰਾਂ ਉੱਪਰ ਨੇ ਜਿਹੜੀਆਂ ਉਹ ਆਰਟੀਫਿਸ਼ੀਅਲ ਨੇ, ਜਿਹੜੀਆਂ ਓਰੀਜਨਲ ਕਬਰਾਂ ਨੇ ਉਹ ਨੀਚੇ ਨੇ।
ਮਤਲਬ ਕਿ ਮਲੇਰਕੋਟਲੇ ਦਾ ਤਾਜ ਮਹਿਲ ਹੈ।
ਇਸੇ ਤਰ੍ਹਾਂ ਹੀ ਜਿਹੜੀਆਂ ਨੇ ਉੱਥੇ ਸ਼ਾਹਜਹਾਨ ਦੀ ਕਬਰਾਂ ਉੱਪਰ ਅਲੱਗ ਨੇ ਬਣੀ ਹੋਈਆਂ, ਨੀਚੇ ਓਰੀਜਨਲ ਨੀਚੇ ਨੇ, ਬਿਲਕੁਲ ਉਸੇ ਤਰਜ਼ ਦੇ ਉੱਪਰ ਬਣਾਇਆ ਗਿਆ ਜੀ
ਹੂੰ
ਜ਼ੁਲਫਕਾਰੀ।
ਨਵਾਬ ਜ਼ੁਲਫਕਾਰ ਅਲੀ ਖਾਨ। ਇਹ ਹਾਂਜੀ,
ਜ਼ੁਲਫਕਾਰ, ਕਿਆ ਬਾਤ ਹੈ।
ਇਹ ਜਿਹੜੀ ਕਬਰ ਹੈ, ਇਹ ਕਬਰ ਨਹੀਂ ਹੈਗੀ ਵਿੱਚ, ਕਬਰ ਇਹਦੀ ਉਹ ਨੀਚੇ ਹੈ ਬੇਸਮੈਂਟ 'ਚ।
ਅੱਛਾ, ਉੱਪਰ ਤਾਂ ਵੈਸੇ
ਹੂੰ ਹੂੰ
ਇਸ ਕਰਕੇ ਵੀ ਮੇਰੀ ਕਬਰ ਦੇ ਉੱਪਰ ਲੋਕ ਪੈਰ ਲੈ ਕੇ ਨਾ ਚੱਲਣ, ਜਿਵੇਂ ਆਪਾਂ ਹੁਣ ਸਾਰੇ ਘੁੰਮਦੇ ਆਏ ਨਾ ਆਲੇ ਪੈਰ ਲੈ ਕੇ ਬਰਾਬਰ ਦੀ।
ਹੂੰ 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 ਹੂੰ
ਇਹਨਾਂ ਨੇ ਆਪਣਾ ਸਮਝੋ ਜਿਵੇਂ ਆਪਾਂ ਹਜ਼ੂਰ ਸਾਹਿਬ ਆਪਣੇ ਗ੍ਰੰਥ ਸਾਹਿਬ ਦੇ ਉੱਪਰ, ਹਾਂ ਹਾਂ ਬਿਲਕੁਲ ਉੱਪਰ ਬਣਾ ਦਿੰਦੇ ਆ ਨਾ ਵੀ ਉਹਦੇ ਉੱਪਰ ਦੀ ਪੈਰ ਲੈ ਕੇ ਕ੍ਰਾਸ ਨਾ ਹੋਵੇ।
ਜਿੱਥੇ ਵੀ ਕਿਤੇ ਹੂੰ ਹੂੰ ਸਹੀ ਹੈ ਸਰ।
ਤੇ ਇੱਥੋਂ ਵੀਰ ਜੀ ਇੱਧਰੋਂ ਕੈਮਰਾ ਮਾਰੋ ਬੜੀ,
ਪੂਰੇ ਦੇ ਸ਼ਾਟ ਤਾਂ ਬਹੁਤ ਕਮਾਲ।
ਕਿਆ ਬਾਤ।
ਹਾਂ ਹਾਂ, ਬਹੁਤ ਅੱਛਾ ਸਾਈਟ ਆ।
ਪੁਰਾਤਨ ਮਹਿਕਮੇ ਵਾਲੇ ਆਉਂਦੇ ਨਹੀਂ ਉਰੇ ਕਦੇ ਕੋਈ ਕਰਨ ਵੀ ਕਿ ਯਾਰ ਕੁਛ ਕਰ
ਵੀਰ ਜੀ ਕਈ ਵਾਰੀ ਹੋਇਆ, ਪਿੱਛੇ ਸਰਕਾਰ ਨੇ ਪੈਸਾ ਵੀ ਪਾਸ ਕੀਤਾ ਸੀ ਕਾਫੀ, ਲੇਕਿਨ ਉਹ ਵਿਚਕਾਰ ਹੀ ਰਹਿ ਗਿਆ।
ਨਹੀਂ, ਉਹ ਸਭ ਹੈ ਹੋਰ ਤਾਂ ਕਿਆ ਕਰਨਾ, ਔਰ ਇੱਕ ਲਿਖ ਕੇ ਤਾਂ ਲਾਓ ਵੀ ਕਿਆ ਚੀਜ਼ ਹੈ
ਹਾਂ ਹਾਂ ਬਿਲਕੁਲ ਬਿਲਕੁਲ, ਤੁਹਾਡੀ ਬਾਤ ਸਹੀ ਹੈ ਜੀ।
ਇਤਿਹਾਸ।
ਹਾਂ ਹਾਂ, ਦੇਖੋ ਬੜਾ ਬਹੁਤ ਖੂਬਸੂਰਤ ਬਣ ਸਕਦਾ ਜਦੋਂ ਇਹ ਮੰਜ਼ਰ ਬਣੇਗਾ, ਸਾਹਮਣੇ ਆਏਗਾ।
ਇਹ ਤਾਂ ਮੈਂ ਦੇਖਿਆ ਵੀ ਮੈਨੂੰ ਨਾ ਬੀਬੀ ਕਾ ਮਕਬਰਾ ਰੰਗਾਬਾਦ ਹੈ, ਬਿਲਕੁਲ ਕਾਪੀ ਹੈ।
ਜੀ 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 ਹਾਂ
ਉਹ ਮਲੇਰਕੋਟਲਾ ਰਿਆਸਤ ਦੀ ਮੋਹਰ ਆ।
ਜੀ, ਇਹ ਰਿਆਸਤ ਮਲੇਰਕੋਟਲਾ ਦੀ ਸਟੈਂਪ ਹੈ। ਜੀ ਜੀ
ਤੁਸੀਂ ਉਰਦੂ ਪੜ੍ਹ ਲੈਂਦੇ ਹੋ?
ਹਾਂ, ਮੈਂ ਪੜ੍ਹ ਲੈਂਦਾ ਉਰਦੂ ਥੋੜ੍ਹਾ ਬਹੁਤ ਜਾਣਦੇ
ਤੇ ਕਾਫੀ ਕੁਝ ਲਿਖਿਆ ਹੋਇਆ ਸੀ
ਇਹ ਜਿਹੜੀ ਜਗ੍ਹਾ ਹੈ,
ਜੀ।
ਕੰਧਾਂ ਤੇ ਨਾ।
ਮਤਲਬ ਹੁਣ ਤਾਂ ਇਹ ਜਿਵੇਂ ਸਰਕਾਰੀ ਜਗ੍ਹਾ ਹੋ ਗਈ ਹੈ, ਪਰ ਜਿਵੇਂ ਹੁਣ ਇੱਧਰ ਨਾਲ ਕਿਸੇ ਦੀ ਨਿੱਜੀ ਹੈ,
ਇਹ ਸਰਕਾਰ ਦੀ ਜਗ੍ਹਾ ਹੋ ਗਈ। ਹਾਂ, ਨਾਲ ਤਾਂ ਨਿੱਜੀ ਮੁਹੱਲਾ ਹੈ ਜੀ।
ਇਹ ਫਿਰ ਕਦੋਂ ਐ ਲੱਗਿਆ ਵੀ ਅਲੱਗ-ਅਲੱਗ ਕਿਵੇਂ ਵਟਾਂਦਰੇ ਜਿਹੇ ਹੋਏ ਇੱਥੇ? ਕਿਉਂਕਿ ਜ਼ਿਆਦਾਤਰ ਤਾਂ ਸ਼ਾਹੀ ਜਿਹੜਾ ਉਹ ਉਹਦੇ ਅਧੀਨ ਹੋਣਾ।
ਹਾਂ, ਅਸਲ 'ਚ ਹੁਣ ਤਾਂ ਸਰਕਾਰ ਦੇ ਅਧੀਨ ਹੈ ਜੀ, ਇਹ ਸਰਕਾਰ ਦੇ ਕਬਜ਼ੇ ਦੇ ਵਿੱਚ ਹੈ।
ਹੂੰ
ਅਤੇ ਪਹਿਲਾਂ ਇਹ ਸਾਰਾ ਇੱਕ ਓਪਨ ਜਿਹਾ ਏਰੀਆ ਸੀਗਾ, ਫਿਰ ਚਾਰ ਦੀਵਾਰੀ ਕਰ ਦਿੱਤੀ ਗਈ ਅਤੇ ਇਹਨਾਂ ਨੂੰ ਮਹਿਫੂਜ਼ ਕਰਤਾ ਸਾਰੀਆਂ ਕਬਰਾਂ ਨੂੰ।
ਅੱਛਾ, ਪਹਿਲਾਂ ਖੁੱਲ੍ਹਾ ਸੀ, ਪਹਿਲਾਂ ਖੁੱਲ੍ਹਾ ਸੀ ਜਿਵੇਂ।
ਪਹਿਲਾਂ ਖੁੱਲ੍ਹਾ ਸੀ ਅਤੇ ਨਾਲ ਮਸਜਿਦ ਹੈ ਅਤੇ ਹਾਂ, ਨਾਲ ਇੱਧਰਲੇ ਪਾਸੇ ਮਸਜਿਦ ਹੈ, ਲੇਕਿਨ ਇਹ ਸਾਰੀ ਹਾਂ ਜੀ।
ਹੂੰ ਹੂੰ ਅੱਛਾ, ਮਸਜਿਦ ਇੱਧਰ। ਹੂੰ ਹੂੰ ਹੂੰ।
ਤੇ ਬਹੁਤ ਅੱਛਾ ਪੁਰਾਣਾ ਇਤਿਹਾਸ ਹੈ ਇਹਦੇ ਵਿੱਚ ਛੁਪਿਆ ਹੋਇਆ,
ਅਬੂ, ਇੱਥੇ ਗਰਿੱਲਾਂ ਕਿਉਂ ਨਹੀਂ ਲਾਈਆਂ ਗਈਆਂ?
ਹੂੰ
ਤੇ ਇਹਨੂੰ ਦੇਖ ਕੇ ਕਾਫੀ ਜਾਣੀ ਕਿ ਅੱਛਾ।
ਅਬੂ, ਇੱਥੇ ਗਰਿੱਲਾਂ ਕਿਉਂ ਨਹੀਂ ਲਾਈਆਂ ਗਈਆਂ?
ਤੇ ਪਹਿਲਾਂ ਥੀਆਂ ਬੇਟੇ, ਫਿਰ ਟੁੱਟ ਗਈਆਂ
ਹੂੰ ਹੂੰ ਹੂੰ
ਜੀ। ਜਿੰਨੀਆਂ ਵੀ ਕਬਰਾਂ ਨੇ ਇਹਦੇ ਵਿੱਚ ਫੇਲ ਔਰ ਫੀਮੇਲ ਦੋਨੇ ਹੀ ਇਕੱਠੀਆਂ ਨੇ, ਜੁਆਇੰਟ ਨੇ।
ਹੂੰ ਹੂੰ
ਲੇਕਿਨ ਆਪਾਂ ਨੂੰ ਹੁਣ ਇਹ ਕਿਵੇਂ ਪਤਾ ਲੱਗੂਗਾ ਵੀ ਫੀਮੇਲ ਕਬਰ ਕਿਹੜੀ ਹੈ ਤੇ ਮੇਲ ਕਬਰ ਕਿਹੜੀ ਹੈ? ਇਹਦੇ ਵਿੱਚ ਇੱਕ ਨਿਸ਼ਾਨੀ ਦੇ ਤੌਰ ਤੇ ਵੀ ਇਹ ਮੇਲ ਹੈ, ਇਹ ਫੀਮੇਲ ਦੀ ਕਬਰ ਹੈ।
ਹੂੰ
ਇਹ ਉੱਪਰਲੇ ਉੱਪਰ ਜਿਨ੍ਹਾਂ ਉੱਪਰ ਇਹ ਤਾਜ ਵਗੈਰਾ ਲੱਗਾ ਜਿਸ ਤਰ੍ਹਾਂ, ਇਹ ਹੈ ਮੇਲ ਦੀ ਕਬਰ।
ਹੂੰ ਹੂੰ ਹੂੰ
ਜਿਹੜੀਆਂ ਉੱਪਰੋਂ ਪਲੇਨ ਨੇ, ਇਹ ਹੈ ਫੀਮੇਲ। ਇਹ ਸਭ ਤੋਂ ਵੱਡੀ ਉਹ ਹੈ ਇੱਕ ਪਹਿਚਾਣ ਹੈ।
ਹੂੰ। ਪਹਿਚਾਣਾ ਪਤਾ ਲੱਗ ਜਾਂਦਾ ਨਾ।
ਹਾਂ, ਔਰ ਸਾਰੀਆਂ ਕਬਰਾਂ ਦਾ ਜਿਹੜਾ ਰੁਖ ਹੋਊਗਾ, ਜਿੱਥੇ ਵੀ ਦੁਨੀਆ ਦੇ ਵਿੱਚ ਹੋਣਗੀਆਂ, ਉਹ ਹਮੇਸ਼ਾ ਇਸੇ ਰੁਖ ਦੇ ਵਿੱਚ ਹੋਣਗੀਆਂ। ਇਹਨਾਂ ਦਾ ਸਿਰ ਇਸ ਤਰਫ ਹੋਏਗਾ ਛਿਪਦੀ ਵੱਲ ਨੂੰ, ਪੈਰ ਇਸ ਵੱਲ ਨੂੰ ਹੋਣਗੇ। ਸਾਡੇ ਜਿਹੜਾ ਇਸਲਾਮ ਧਰਮ ਦੇ ਵਿੱਚ ਪੈਣ ਜਾਂ ਸੌਣ ਦਾ ਜਿਹੜਾ ਤਰੀਕਾ ਉਹ ਵੀ ਇਸੇ ਤਰ੍ਹਾਂ ਹੀ ਹੈ ਵੀ ਅੱਛਾ ਮੰਨਿਆ ਜਾਂਦਾ ਹੈ ਵੀ ਤੁਹਾਡਾ ਛਿਪਦੀ ਵੱਲ ਨੂੰ ਤੁਹਾਡਾ ਸਿਰ ਹੋਵੇ, ਪੈਰ ਤੁਹਾਡੇ ਇੱਧਰ ਨੂੰ ਹੋਣ, ਤੇ
ਅਬੂ, ਸਿਰ
ਅੱਛਾ, ਚੜ੍ਹਦੇ ਵੱਲ ਨੂੰ ਪੈਰ।
ਚੜ੍ਹਦੇ ਵੱਲ ਨੂੰ ਪੈਰ ਹੋਣਗੇ,
ਕਿੱਧਰ ਨੂੰ ਆ? ਅਬੂ, ਸਿਰ ਕਿੱਧਰ ਨੂੰ ਆ?
ਹੂੰ
ਸਿਰ ਛਿਪਦੀ ਵੱਲ ਨੂੰ।
ਇੱਧਰ ਨੂੰ।
ਹਾਂ, ਇਸੇ ਤਰ੍ਹਾਂ ਹੀ ਜਦੋਂ ਇਨਸਾਨ ਦੁਨੀਆ ਤੋਂ ਚਲਾ ਜਾਂਦਾ, ਉਹਨੂੰ ਜਦੋਂ ਕਬਰ ਦੇ ਵਿੱਚ ਲਟਾਇਆ ਜਾਂਦਾ, ਉਹਦਾ ਇਸੇ ਤਰ੍ਹਾਂ ਹੀ, ਕਿਉਂਕਿ ਜਿਹੜਾ ਨਮਾਜ਼ ਪੜ੍ਹਨ ਦਾ ਰੁਖ ਹੈ ਉਹ ਵੀ ਇਸੇ ਤਰ੍ਹਾਂ ਹੀ ਹੈ।
ਹੂੰ।
ਕਿਉਂਕਿ ਆਮ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਨਾ ਵੀ ਫੇਲ ਔਰ ਫੀਮੇਲ ਦੀ ਕਬਰ ਕਿਹੜੀ ਹੈ। ਹੁਣ ਜਿਵੇਂ ਆਪਾਂ ਨਵਾਬ ਸ਼ੇਰ ਮੁਹੰਮਦ ਖਾਨ ਦੀ ਕਬਰ ਦੇਖਿਆ ਤਾਂ ਉਹਦੇ ਉੱਪਰ ਵੀ ਇੱਕ ਤਾਜ ਬਣਿਆ ਹੋਇਆ। ਹਾਂ, ਇਹ ਸਿੱਧੀ ਪਹਿਚਾਣ ਹੈ,
ਹਾਂ, ਬਿਲਕੁਲ। ਹਾਂ, ਜਿਹੜੀ ਮਹਾਰਾਣੀ ਦੀ ਸੀ ਉੱਤੇ ਹੈ ਨਹੀਂ ਸੀ ਐਵੇਂ।
ਉਹਦੇ ਤੇ ਨਹੀਂ ਹੈ।
ਹੂੰ।
ਤੇ ਬਾਕੀ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਇੱਕ ਗੁਰੂ ਗੋਬਿੰਦ ਸਿੰਘ ਜੀ ਨੇ ਤਲਵਾਰ ਵੀ ਦਿੱਤੀ ਸੀ ਨਿਸ਼ਾਨੀ ਦੇ ਤੌਰ ਤੇ, ਜਿਹੜੀ ਉਹਨਾਂ ਦੇ ਮਹਿਲ ਦੇ ਵਿੱਚ ਮਹਿਫੂਜ਼ ਹੈ ਹਜੇ ਤੱਕ।
ਹਾਂ ਹਾਂ। ਹੂੰ ਹੂੰ ਹੂੰ।
ਉਹ ਹਮੇਸ਼ਾ ਉਸੇ ਖਾਨਦਾਨ ਦੇ ਕੋਲੇ ਮਹਿਫੂਜ਼ ਰਹੂ, ਇੱਕ ਨਿਸ਼ਾਨੀ ਗਿਫਟ ਦੇ ਤੌਰ ਤੇ ਦਿੱਤੀ ਸੀ ਉਹ।
ਹਾਂ, ਬਿਲਕੁਲ।
ਤੇ ਬਹੁਤ ਵੱਡਾ ਇਤਿਹਾਸ ਛੁਪਿਆ ਹੋਇਆ ਵੀਰ ਜੀ ਇਹਦੇ ਵਿੱਚ।
1948 ਦੇ ਵਿੱਚ ਨਵਾਬੀ ਖਤਮ ਹੋਈ ਆ ਸਰ।
1948 ਦੇ ਵਿੱਚ ਫਿਰ ਰਿਆਸਤਾਂ ਖਤਮ ਕਰ ਦਿੱਤੀਆਂ ਸਰਕਾਰ ਦੀ ਤਰਫ ਤੋਂ, ਤੇ ਫਿਰ ਇੱਥੇ ਆ ਕੇ ਖਤਮ ਹੋ ਗਿਆ ਨਵਾਬੀ, ਜਿੰਨੇ ਵੀ ਸੀਗੇ ਹਿੰਦੁਸਤਾਨ ਦੇ ਵਿੱਚ ਸਾਰੀਆਂ ਨਵਾਬੀਆਂ ਖਤਮ ਹੋ ਗਈਆਂ ਸੀ।
ਹੂੰ ਹੂੰ
ਲਾਸਟ ਨਵਾਬ ਥੇ, ਫਿਰ ਉਹਨਾਂ ਦੇ ਨਵਾਬ ਸਾਹਿਬ ਤੇ ਸੀਗੇ, ਉਹਨਾਂ ਦੇ ਫਿਰ ਅੱਗੇ ਕੋਈ ਔਲਾਦ ਨਹੀਂ ਸੀਗੀ, ਤੇ ਉਹਨਾਂ ਦਾ ਫਿਰ 1982 ਦੇ ਵਿੱਚ ਡੈਥ ਹੋ ਗਈ ਸੀ, ਫਿਰ ਉਹ ਖਤਮ ਹੋ ਗਿਆ ਬਸ।
ਹੂੰ ਹੂੰ ਹੂੰ
ਹੁਣ ਉਸ ਤੋਂ ਬਾਅਦ ਲਾਸਟ ਬੇਗਮ ਇੱਕ ਰਹਿੰਦੀ ਸੀਗੀ,
ਅਬੂ, ਇਹਦੇ ਉੱਤੇ ਕਿਹਦੀ ਕਬਰ ਆ?
ਹੂੰ ਹੂੰ।
ਤੇ ਉਹਨਾਂ ਦਾ ਵੀ ਆ ਪਿਛਲੇ ਹਾਂ 2023 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ।
ਉਹ ਹੁਣ ਪਿੱਛੇ ਜੇ ਪੂਰੇ ਹੋਏ।
ਮੁਨੱਵਰ ਨਿਸ਼ਾ ਜੀ ਇਹਨਾਂ ਦਾ ਨਾਮ ਸੀਗਾ ਜੀ, ਉਹ ਲਾਸਟ ਨਿਸ਼ਾਨੀ ਸੀ ਨਵਾਬ ਸ਼ੇਰ ਮੁਹੰਮਦ ਖਾਨ ਦੀ ਵਿਰਾਸਤ ਦੇ ਵਿੱਚੋਂ ਲਾਸਟ ਨਿਸ਼ਾਨੀ ਸੀ ਉਹ ਬੇਗਮ।
ਹੂੰ ਹੂੰ। ਦੇਖ ਲਓ, ਸਭ ਖਤਮ ਹੋ ਗਿਆ ਨਾ। ਹੂੰ
ਫਿਰ ਉਹੀ ਗੱਲ ਸ਼ਾਹ ਮੁਹੰਮਦ ਵਾਲੀ,
ਹੂੰ
ਹਾਂ
ਇੱਥੇ ਆਇਆਂ ਨੂੰ ਦੁਨੀਆ ਮੋਹ ਲੈਂਦੀ, ਦਗੇਬਾਜ਼ ਦਾ ਧਾਰ ਕੇ ਭੇਸ ਮੀਆਂ।
ਹਾਂ,
ਹੂੰ
ਸਦਾ ਨਹੀਂ ਇਹ ਦੌਲਤਾਂ ਐਸ਼ ਮਾਪੇ, ਸਦਾ ਨਹੀਂ ਇਹ ਰਾਜਿਆ ਦੇਸ ਮੀਆਂ। ਸ਼ਾਹ ਮੁਹੰਮਦਾ ਸਦਾ ਨਾ ਰੂਪ ਦੁਨੀਆ, ਸਦਾ ਰਹਿਣੇ ਨਾ ਕਾਲੜੇ ਕੇਸ ਮੀਆਂ।
ਹੂੰ
ਇਹ ਲਿਖਿਆ ਹੋਇਆ ਇਹਦੇ ਵਿੱਚ ਨਵਾਬ ਸਿਕੰਦਰ ਖਾਨ ਲਈ ਖਾਨ ਦੇ ਮਕਬਰੇ ਵਿੱਚ, ਇਹ ਚਿੜੀਆ ਰੇਨ ਬਸੇਰਾ, ਨਾ ਘਰ ਤੇਰਾ ਨਾ ਘਰ ਮੇਰਾ।
ਹੂੰ
ਹੂੰ।
ਹੂੰ
ਇਹ ਤਾਂ ਚਿੜੀਆਂ ਦੀ ਤਰ੍ਹਾਂ ਉੱਡ ਜਾਣਾ ਇੱਕ ਨਾ ਇੱਕ ਦਿਨ ਜੀ, ਛੱਡ ਕੇ ਇਸ ਜਹਾਨ ਨੂੰ।
ਹੂੰ।